ਆਰਤਾ ਮੈਂ ਤੇ ਵੀ ਕਰਨਾ ਆਇਆ ਸੀ ਵਾਹਿਗੁਰੂ ਜੀ ਕਾਹੇ ਜੈ ਜੈ ਕਾਰੇ ਬਾਬਾ ਜੀ ਪਰੋ ਦੀ ਜਾਤੀ ਮਾਰ ਕੇ ਦੇਖਿਆ ਤੇ ਲੁਕਿਆ ਫਿਰਦਾ ਹੀ ਕੈਮਰੇ ਕੋਲ ਨਹੀਂ ਆਈ ਕੋਈ ਜੀ ਉਹਦੀ ਤਸਵੀਰ ਨੂੰ ਫਿਰ ਇਹਨੂੰ ਅਸੀਂ ਦਬਕੇ ਦੋਕੇ ਮਾਰ ਕੇ ਉਸ ਸਿੰਘ ਨੇ ਬਾਹਰ ਕੱਢਿਆ ਜਦੋਂ ਜਦੋਂ ਬਾਹਰ ਗੱਡਿਆ ਤੇ ਇਹਦੇ ਨਾਲ ਪੂਰਾ ਹੱਥੋ ਪਾਈ ਹੋਇਆ ਪੂਰਾ ਉਹਨੇ ਜੀ ਪ੍ਰਸ਼ਾਸਨ ਵੱਲੋਂ ਹੁਣ ਗ੍ਰਿਫਤਾਰ ਕੀਤਾ ਗਿਆ ਰਮਨ ਬਾਬਾ ਜੀ ਫਿਰ ਉਹਨੇ ਆਪਣੇ ਤੇ ਹਮਲਾ ਕੀਤਾ ਉਹਨੇ ਫਿਰ ਇੱਥੇ ਹਮਲਾ ਕੀਤਾ ਰਮਨਦੀਪ ਜੀ ਨੇ ਉਹਨੇ ਆਪਣੇ ਡਿਫੈਂਸ ਦੇ ਫਿਰ ਉਤੇ ਹਮਲਾ ਕੀਤਾ ਉਹ ਦੇਖੋ ਕੀ ਹਥਿਆਰ ਸਿਕਾਇਆ ਹੁਣ ਹੁਣ ਜਿਹੜਾ ਮੇਨ ਇੰਪੋਰਟੈਂਟ ਜੀ ਹੈ ਬਾਗਾਂ ਦਾ ਨਾਮ ਹੈ ਪਰ ਵੇਖੋ ਬਚਾ ਨਾ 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 ਦਾ ਇਸ ਕੇਸ ਦੇ ਵਿੱਚ ਇੱਕ ਐਫ ਆਈ ਆਰ ਦਰਜ ਹੋਈ ਹੈ 12 ਨੰਬਰ 2024 ਦੇ ਇਸੇ ਥਾਣਾ ਸਿਟੀ ਦੇ ਵਿੱਚ 304 ਤੇ 295 ए ਦੇ ਅੰਡਰ ਸੋ ਪੁਲਿਸ ਨੇ ਪਹਿਲੀ ਇਨੀਸ਼ੀਅਲ ਇਨਕੁਆਇਰੀ ਦੇ ਵਿੱਚ ਇਹ ਗੱਲ ਮੰਨ ਲਈ ਹੈ ਕਿ ਜਿਹੜਾ ਬੰਦਾ ਸੀ ਉਹ ਬੇਦਬੀ ਕਰਨ ਦੀ ਨੀਤ ਨਾਲ ਆਇਆ ਸੀ ਇਸ ਕਰਕੇ ਉੱਤੇ 295 ए ਲੱਗੀ ਹੈ ਔਰ ਐਕਸੀਡੈਂਟਲ ਡੈਥ ਕਰਕੇ ਜਿਹੜਾ ਇਹ ਸੈਲਫ ਡਿਫੈਂਸ ਦੇ ਵਿੱਚ ਮਰਡਰ ਹੋਇਆ ਇਹ 304 ਉਹ ਸੈਕਸ਼ਨ ਚ ਲੱਗ ਗਿਆ ਉਹਦੇ ਨਾਲ ਜਿਹੜੀ ਸਾਡੀ ਵੱਡੀ ਡਿਮਾਂਡ ਸੀ ਕੀ ਦਰਬਾਰ ਸਾਹਿਬ ਦੀ ਘਟਨਾ ਵਾਂਗ ਤੇ ਕਪੂਰਥਲੇ ਦੀ ਘਟਨਾ ਵਾਂਗ ਇਸ ਬੰਦੇ ਦੀ ਕੋਈ ਆਡੈਂਟਿਟੀ ਨਹੀਂ ਇਹ ਬੰਦੇ ਕਿੱਥੋਂ ਆਉਂਦੇ ਨੇ ਔਰ ਇਹਨਾਂ ਨੂੰ ਗੁਰਦੁਆਰਿਆਂ ਦਾ ਰਾਹ ਪਤਾ ਲੱਗਦਾ ਇਹਨਾਂ ਦਾ ਆਧਾਰ ਕਾਰਡ ਤੱਕ ਦਾ ਡਾਟਾ ਜਿਹੜਾ ਆ ਉਹ ਡਿਲੀਟ ਹੁੰਦਾ ਜਿਹੜੀ ਦਰਬਾਰ ਸਾਹਿਬ ਵਿਧਵੀ ਹੋਈ ਸੀਗੀ ਉਹਦੇ ਵਿੱਚ ਇੱਕ ਸੈੱਟ ਬਣਾਈ ਸੀ ਉਦੋਂ ਦੇ ਹੋਮ ਮਿਨਿਸਟਰ ਨੇ ਜਿਨੇ ਕੀ 45 ਦਿਨਾਂ ਦੇ ਵਿੱਚ ਵੀ ਦੱਸਣਾ ਸੀ ਵੀ ਜਿਹਨੇ ਦਰਬਾਰ ਸਾਹਿਬ ਆ ਕੇ ਵਿਧਵੀ ਕੀਤੀ ਉਹ ਬੰਦਾ ਕੌਣ ਸੀ ਅੱਜ ਤੱਕ ਉਸ ਬੰਦੇ ਦਾ ਉਸ ਸੈੱਟ ਨਾਮ ਤੱਕ ਨਹੀਂ ਪਤਾ ਕਰ ਪਾਈ ਇਨਵੈਸਟੀਗੇਸ਼ਨ ਦਾ ਬਹੁਤ ਦੂਰ ਦੀ ਕਰ। ਸੋ ਸਾਨੂੰ ਖਦਸ਼ਾ ਇਸ ਕੇਸ ਦੇ ਵਿੱਚ ਵੀ ਇਦਾਂ ਹੋ ਸਕ ਅਸੀਂ ਐਡਮਿਨਸਟ੍ਰੇਸ਼ਨ ਕੋਲੋਂ ਪੁੱਛਿਆ ਸੀ ਵੀ ਤੁਹਾਡਾ ਮਿਨਿਮਮ ਟਾਈਮ ਕੀ ਆ ਜਦੋਂ ਤੁਸੀਂ ਸਾਨੂੰ ਇਹ ਦੱਸੋਗੇ ਕਿ ਇਹ ਬੰਦਾ ਕੌਣ ਸੀ ਇਹਨੂੰ ਕਿਹਨੇ ਭੇਜਿਆ ਇਹ ਕੋਈ ਕੋਇਨਸੀਡੈਂਸ ਨਹੀਂ ਹੈਗਾ ਇਹ ਕਾਂਸਪੀਰੇਸੀ ਹੈ ਔਰ ਇਹ ਕਾਂਸਪੀਰੇਸੀ ਜਿਹੜੀ ਆ ਇਹ ਲਗਾਤਾਰ ਚੱਲ ਰਹੀ ਆ ਸਟੇਟ ਦਾ ਕੋਈ ਚਿਹਰਾ ਨਹੀਂ ਹੁੰਦਾ ਸੋ ਸਟੇਟ ਦੇ ਪਿਆਦੇ ਜਿਹੜੇ ਬਾਰ-ਬਾਰ ਸਿੱਖਾਂ ਨੂੰ ਪ੍ਰਹਾਰ ਰਿਹਾ ਔਰ ਸਿੱਧਾ ਦਿਲ ਤੇ ਹਮਲਾ ਕਰ ਰਿਹਾ ਕਿਉਂਕਿ ਉਹ ਚਾਹੁੰਦੇ ਨੇ ਵੀ ਸਿੱਖ ਕੋਈ ਵੱਡਾ ਐਜੀਟੇਸ਼ਨ ਕੋਈ ਵੱਡਾ ਰਿਐਕਸ਼ਨ ਦੇਣ ਜਿਹਦੇ ਕਰਕੇ ਬਾਰ-ਬਾਰ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਇਹ ਬੇਦਬੀਆਂ ਕਰਾਈਆਂ ਜਾਂਦੀਆਂ ਜੇ ਬੰਦਾ ਫੜਿਆ ਜਾਂਦਾ ਤੇ ਉਹਨੂੰ ਮੈਂਟਲੀ ਡਿਸਟਰਬ ਸਾਬਤ ਕੀਤਾ ਜਾਂਦਾ ਜੇ ਮੌਕੇ ਤੇ ਮਾਰ ਦਿੱਤਾ ਜਾਂਦਾ ਤੇ ਉਹਦਾ ਆਧਾਰ ਕਾਰਡ ਉਹਦਾ ਨਾਮ ਤੱਕ ਵੀ ਇਹ ਸਟੇਟ ਪਤਾ ਨਹੀਂ ਕਰ ਸਕਦਾ ਸੁਖਦੇਵ ਜੀ ਬਾਰ-ਬਾਰ ਇਸ ਤਰ੍ਹਾਂ ਦੀਆਂ ਹਰਕਤਾਂ ਹੋ ਰਹੀਆਂ ਬੇਦਬੀ ਦੇ ਮਾਮਲੇ ਆ ਰਹੇ ਆ ਜੇ ਇਸ ਮਾਮਲੇ ਦੇ ਵਿੱਚ ਵੀ ਉਸ ਬੰਦੇ ਦੀ شناخت ਨਹੀਂ ਹੁੰਦੀ ਤੁਸੀਂ 7 ਦਿਨ ਦਾ ਟਾਈਮ ਪ੍ਰਸ਼ਾਸਨ ਨੇ ਮੰਗ ਕੇ ਲਿਆ ਅਸੀਂ ਨਹੀਂ ਦਿੱਤਾ ਤੁਹਾਡਾ ਅਗਲਾ ਸਟੈਪ ਕੀ ਹੋਇਆ 7 ਦਿਨ ਬਾਅਦ ਉਹਨਾਂ ਨੇ ਕਿਹਾ ਵੀ ਸਾਨੂੰ ਇੱਕ ਕਮੇਟੀ ਸਾਡੇ ਨਾਲ ਲਗਾਤਾਰ ਦਾਫਤਾ ਰੱਖੇ 7 ਦਿਨ ਬਾਅਦ ਪ੍ਰਸ਼ਾਸਨ ਦਾ ਇੱਕ ਹਫਤੇ ਦੀ ਇਨਵੈਸਟੀਗੇਸ਼ਨ ਰਿਪੋਰਟ ਦੇਖੀ ਜਾਊਗੀ ਫਿਰ ਉਹਨਾਂ ਨੇ ਕੀਤਾ ਕਿ ਜੇ ਨਹੀਂ ਤਾਂ ਅਗਲੀ ਸਾਰੀਆਂ ਜਥੇਬੰਦੀਆਂ ਰਲ ਕੇ ਅਗਲਾ ਫੈਸਲਾ ਲੈ ਕੇ ਫਿਰ ਇਹਨੂੰ ਇਹੋ ਜਿਹਾ ਐਜੀਟੇਸ਼ਨ ਦੇਾਂਗੇ ਇਸ ਪਗਵਾੜੇ ਨੂੰ ਵੀ ਦੁਆਬੇ ਵਿੱਚ ਕਿਤੇ ਛੇਤੀ ਕਿਤੇ ਕੋਈ ਜਥੇ ਜਿਹੜੀ ਕੋਈ ਪੁਲਿਸ ਹੈ ਜਿਹਦੀ ਕੋਈ ਨੈਗਲੀਜੈਂਸੀ ਨਾ ਵਰਤੇ ਬੇਦਬੀ ਦੇ ਦੋ ਵਾਰ ਹੋਈ ਫਗਵਾੜੇ ਦੇ ਵਿੱਚ ਤੇ ਪੁਲਿਸ ਉਹਦਾ ਕੋਈ ਪਤਾ ਨਹੀਂ ਕਰ ਪਾਈ ਜਦ ਕਿ ਉਹ ਏਰੀਆ ਸਰਵੇਲੈਂਸ ਦੇ ਵਿੱਚ ਸੀਗਾ ਫਗਵਾੜੇ ਦੀ ਕਾਰਪੋਰੇਸ਼ਨ ਨੇ ਐਡਮਿਨਿਸਟ੍ਰੇਸ਼ਨ ਨੇ ਥਾਂ-ਥਾਂ ਤੇ ਕੈਮਰੇ ਲਾਏ ਹੋਏ ਆ ਉਹਦੇ باوجود ਉਹ ਦੋਸ਼ੀ ਨਹੀਂ ਫੜਿਆ ਗਿਆ ਇਸੇ ਕਰਕੇ ਜਦੋਂ ਸੜਕ ਕੰਢੇ ਉਜਾੜ ਦੇ ਵਿੱਚ ਬੇਦਬੀ ਹੋਈ ਦੋਸ਼ੀ ਫੜਿਆ ਨਹੀਂ ਗਿਆ ਉਹਦੀ ਸ਼ਹਿਦ ਹੈ ਅੱਜ ਇਹ ਗੁਰਦੁਆਰਾ ਦੇ ਅੰਦਰ ਤੱਕ ਵੜਾ ਇੱਕ ਸੇਵਾਦਾਰ ਦੀ ਅਕਲਮੰਦੀ ਕਹਿ ਲਓ ਇਹ ਕੋਇਨਸੀਡੈਂਸ ਕਹਿ ਲਓ ਵੀ ਉਹਨੂੰ ਪਤਾ ਲੱਗ ਗਿਆ ਕਿ ਬਾਥਰੂਮ ਦੇ ਅੰਦਰ ਕੋਈ ਲੁਕਿਆ ਹੋਇਆ ਅਦਰਵਾਈਜ਼ ਇਹ ਸਾਰਾ ਕਾਂਡ ਬੇਦਬੀ ਹੋਣ ਤੋਂ ਬਾਅਦ ਇਹ ਸਾਰਾ ਕੁਝ ਹੋਣਾ ਸੀ ਸੁਖਦੇਵ ਜੀ ਇਹ ਸਕੇ ਇਹ ਇਹ ਸਾਹਮਣੇ ਆਇਆ ਕੁਝ ਵੀ ਬੰਦਾ ਐਂਟਰੀ ਉਦੋਂ ਕੀਤੀ ਇਹਨੇ ਕੋਈ ਇਹ तकरीबन 10:00 ਵਜੇ 10 ਮਿੰਟ ਤੇ ਗੁਰਦੁਆਰਾ ਸਾਹਿਬ ਐਂਟਰ ਕਰਦਾ ਔਰ 1:00 ਵਜੇ ਕੁਝ ਮਿੰਟ ਤੇ ਬਾਥਰੂਮ ਦੇ ਅੰਦਰੋਂ ਜਦੋਂ ਸੇਵਾਦਾਰ ਉੱਥੇ ਜਾਂਦੇ ਤਾਂ ਉਦੋਂ ਟਰੇਸ ਹੁੰਦਾ ਵੀ ਅੰਦਰ ਕੋਈ ਲੁਕਿਆ ਹੋਇਆ ਹੈ ਕੀ ਲੱਗਦਾ ਇਹਨਾਂ ਜਰ ਬਾਥਰੂਮ ਤੇ ਰਿਹਾ ਹੈ ਇਹਨਾਂ ਜਰ ਬਾਥਰੂਮ ਤੇ ਰਿਹਾ ਹੈ ਇਹਦੇ ਕੋਲੋਂ ਸਿਰਫ ਇੱਕ ਮੋਬਾਈਲ ਨੰਬਰ ਜਿਹੜਾ ਉਹ ਮਿਲਿਆ ਕੋਈ ਆਧਾਰ ਕਾਰਡ ਨਹੀਂ ਕੋਈ ਡਾਕੂਮੈਂਟ ਨਹੀਂ ਕੋਈ ਫालतू ਕੱਪੜਾ ਨਹੀਂ ਕੋਈ ਬੈਗ ਨਹੀਂ ਮਮੇ ਬਾਰ-ਬਾਰ ਆਪਣੀਆਂ ਸਟੇਟਮੈਂਟਸ ਬਦਲ ਰਿਹਾ ਪਰ ਇੱਕ ਕਨਫੈਸ਼ਨਲ ਸਟੇਟਮੈਂਟ ਜਿਹੜੀ ਮੀਡੀਆ ਨੂੰ ਜੇ ਤੁਸੀਂ ਕਾਉਂ ਅਸੀਂ ਦੇ ਵੀ ਦਿਆਂਗੇ ਅਦਰਵਾਈਜ਼ ਉਹ ਆ ਵੀ ਚੁੱਕੀ ਮੀਡੀਆ 'ਚ ਜਿੱਥੇ ਮੰਨ ਰਿਹਾ ਕਿ ਮੈਨੂੰ ਕਿਸੇ ਦੋਸਾਂਝਾਂ ਦੇ ਕਿਸੇ ਵਿਅਕਤੀ ਨੇ ਕਿਉਂਕਿ ਅਸੀਂ ਨਾਂ ਨਹੀਂ ਲੈਂਦੇ ਵੀ ਉਹ ਉਹ ਇਨਵੈਸਟੀਗੇਸ਼ਨ ਦਾ ਵਿਸ਼ਾ ਵੀ ਮੈਨੂੰ ਕੁਝ ਪੈਸਿਆਂ ਦਾ ਲਾਲਚ ਦੇ ਕੇ ਇੱਥੇ ਭੇਜਿਆ ਗਿਆ ਸੀ ਔਰ ਮੈਨੂੰ ਕਿਹਾ ਗਿਆ ਸੀ ਉੱਥੇ ਜਾ ਕੇ ਉਥਲ-ਪੁਥਲ ਮਚਾਓ ਉਥਲ-ਪੁਥਲ ਦਾ ਮਤਲਬ ਆ ਵੀ ਥੱਲੇ ਕਿਉਂਕਿ ਖਾਨਪੁਰ ਸਾਹਿਬ ਚੱਲ ਰਿਹਾ ਔਰ ਇਹ ਥੱਲੇ ਬਾਥਰੂਮ ਦੇ ਵਿੱਚ ਲੁਕਿਆ ਦਾ ਮਤਲਬ ਹੀ ਉ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਵੀ ਇਹ ਵੀ ਗੱਲ ਹੋ ਗਿਆ ਵੀ ਜਿਹਨੇ ਮੈਨੂੰ ਭੇਜਿਆ ਉਹਨੇ ਮੈਨੂੰ ਇਹ ਗੱਲ ਕਹੀ ਆ ਵੀ ਤੂੰ ਜੋ ਵੀ ਕਰਨਾ ਆਪਣੇ ਰਿਸਕ ਤੇ ਕਰ ਪਰ ਉਹ ਆਪਣਾ ਨਾਂ ਵੀ ਦੱਸ ਗਿਆ ਔਰ ਭੇਜਣ ਵਾਲੇ ਦਾ ਨੰਬਰ ਵੀ ਦੇ ਗਿਆ ਜਿਹੜੇ ਨੰਬਰ ਪ੍ਰਸ਼ਾਸਨ ਨੂੰ ਦੇ ਦਿੱਤੇ ਗਏ ਆ ਉਹ ਅਗੋਂ ਇਨਵੈਸਟੀਗੇਸ਼ਨ ਕਰਕੇ ਪ੍ਰਸ਼ਾਸਨ ਦੇ ਹਿਸਾਬ ਨਾਲ ਉਹ ਨੰਬਰ ਸੋਨੀਪੱਥ ਦਾ ਉਹਨਾਂ ਨੇ ਐਫ ਆਈ ਆਰ 'ਚ ਮੈਂਸ਼ਨ ਕੀਤਾ ਅਗਲੀ ਇਨਵੈਸਟੀਗੇਸ਼ਨ ਲਈ ਅਸੀਂ ਹੱਦ ਦਿਨ ਮੀਟ ਕਰਾਂ ਜਿਹੜਾ ਕੀ ਨਾਮ ਕੀ ਨਾਮ ਦੱਸ ਰਿਹਾ ਜੀ ਆਪਣਾ ਇਹਦੇ ਆਪਣਾ ਜਿਹੜੀ ਜਿਹੜੀ ਵੀਡੀਓ ਆ ਕੰਫੈਸ਼ਨ ਦੀ ਵੀਡੀਓ ਆ ਉਹਦੇ 'ਚ ਪੰਜਾਬੀ 'ਚ ਗੱਲ ਕਰ ਰਿਹਾ ਆਪਣਾ ਨਾਮ ਦੱਸ ਜੀ ਹਾਂਜੀ ਨਹੀਂ ਇਹਨੇ ਕੋਈ ਨਾਮ ਨਹੀਂ ਕਿਹਾ ਇੱਕ ਕਲੀਅਰ ਹੋਇਆ ਕਿੱਥੇ ਦਾ ਰਹਿਣ ਵਾਲਾ ਸੀ ਇਹ ਨਹੀਂ ਉਹ ਆਪਣੇ ਕਿਉਂਕਿ ਉਹਨੇ ਆਪਣੀ ਆਇਡੈਂਟੀਟੀ ਬਾਰ-ਬਾਰ ਚੇਂਜ ਕੀਤੀ ਪਹਿਲਾਂ ਉਹ ਕਹਿ ਰਿਹਾ ਸੀ ਮੈਂ ਫਗਵਾੜੀ ਦਾ ਰਹਿਣ ਵਾਲਾ ਮੇਲੀਗੇਟ ਦਾ ਫਿਰ ਉਹਨੇ ਆਪਣਾ ਐਡਰੈਸ ਦੁਸਾਂਝਾ ਦਾ ਦੱਸਿਆ ਪਰ ਤਕਰੀਬਨ 4 ਦਿਨ ਪਹਿਲਾਂ ਤਾਂ ਸਾਡਾ ਵਿਰਕਪਿੰਡ ਦਾ ਪ੍ਰੋਗਰਾਮ ਬੜਿਆ ਹੋਇਆ ਸੀ ਅੱਜ ਮੈਂ ਬਰਨਾਲੇ ਪ੍ਰਚਾਰ ਦੇ ਉੱਤੇ ਗਿਆ ਹੋਇਆ ਸੀ ਤੇ ਇਹਨਾਂ ਨੂੰ ਇੱਥੇ ਭੇਜਿਆ ਫਗਵਾੜੇ ਸ਼ਹਿਰ ਦੇ ਵਿੱਚ ਕੱਲ ਵਿਰਕਾਪਿੰਡ ਦੇ ਵਿੱਚ ਅੱਜ ਕਾਰਵਾਈ ਉੱਥੇ ਕਰਨੀ ਸੀ ਕੁਝ ਸੰਤ ਜਰਨੈਲ ਸਿੰਘ ਭਿੰਡਰਾ ਵਾਲਿਆਂ ਦੀ ਬਾਬਾ ਦੀਪ ਸਿੰਘ ਫੋਟੋਆਂ ਜਿਹੜੀਆਂ ਉਹ ਇੰਗਲੈਂਡ ਦੇ ਵਿੱਚ ਕਿਸੇ ਬੰਦੇ ਨੇ ਜਗਜੀਤ ਜੱਗੀ ਦੇ ਨਾਮ ਨੇ ਵੇਦਵੀ ਕੀਤੀ ਸੀ ਇਸ ਕਰਕੇ ਰਾਤ ਜਿਹੜੇ ਸਿੰਘ ਆ ਇਹਨਾਂ ਨੂੰ ਇੱਥੇ ਰਹਿਣ ਬਸੇੜਾ ਜਿਹੜਾ ਕੀਤਾ ਕਿਉਂਕਿ ਮੇਰਾ ਫਗਵਾੜਾ ਸ਼ਹਿਰੀ ਆ ਉਹਨਾਂ ਦੀ ਸ਼ੇਮਪਰਸ਼ਾ ਗੁਰਦੁਆਰਾ ਸਾਹਿਬ ਜਾ ਕੇ ਰੁਕੋ ਫਿਰ ਇਹਨਾਂ ਨੇ ਜੋ ਦੱਸਿਆ ਰਾਤ ਇਹ ਤਕਰੀਬਨ ਜਿਹੜਾ ਬੰਦਾ ਸੀ ਉਹ ਬਾਥਰੂਮ ਦੇ ਵਿੱਚੋਂ ਮਿਲਿਆ ਅੰਦਰ ਹੀ ਬੈਠਾ ਹੋਇਆ ਸੀ ਤੇ ਉਹਨੂੰ ਕੱਢਿਆ ਗਿਆ ਬਾਹਰ ਉਹ ਸਾਰੀਆਂ ਗੱਲਾਂ ਮੰਨਿਆ ਗੱਲਾਂ ਕਰਦਿਆ ਕਰਦਿਆ ਰਮਨਦੀਪ ਮੰਗੂ ਮੱਠ ਦੇ ਉੱਤੇ ਉਹਨੇ ਹਮਲਾ ਕੀਤਾ ਉਹਨੇ ਆਪਣੇ ਸੈਲਫ ਡਿਫੈਂਸ ਵਾਸਤੇ ਆਪਣੇ ਬਚਾਅ ਵਾਸਤੇ ਉੱਤੇ ਵਾਰ ਕੀਤਾ ਜਿਹਦੇ ਕਰਕੇ ਉਹ ਰੱਬ ਨੂੰ ਪਿਆਰਾ ਹੋ ਗਿਆ ਸੋ ਗੁਰੂ ਕਿਰਪਾ ਕਰੇ ਇਹ ਆਏ ਦਿਨੀ ਇਹ ਬੇਦਬੀਆਂ ਦਾ ਜਿਹੜਾ ਮਸਲਾ ਹੈ ਜਿਹੜਾ ਗੁਰੂ ਤੇ ਹਮਲਿਆਂ ਦਾ ਉਹ ਵੱਧਦਾ ਆ ਰਿਹਾ ਜਿਸ ਤਰੀਕੇ ਨਾਲ ਨਾ ਕਰਾਂਗੇ ਤੇ ਸਾਡਾ ਹੱਲ ਕੋਈ ਨਹੀਂ ਤੋ ਇਹ ਸਾਰਿਆਂ ਨੂੰ ਬੇਨਤੀ ਕਰਦਾ ਸਾਰਾ মিডিਆ ਸੁਣਦਿਆਂ ਅੱਜ ਖਾਲਸਾ ਪੰਥ ਬਹੁ ਗਿਣਤੀ ਦੇ ਵਿੱਚ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਹੋਈਆਂ ਅੱਜ ਲੋੜ ਆ ਸਾਨੂੰ ਇਕੱਠੇ ਹੋਣ ਦੀ ਜੇ ਅੱਜ ਖਾਲਸਾ ਸਰਕਾਰ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਡਾ ਕੋਈ ਜਥੇਦਾਰ ਕਾਬਜ ਹੁੰਦਾ ਤੇ ਮੇਰੇ ਹਿਸਾਬ ਦੇ ਨਾਲ ਪੁਲਿਸ ਸਾਜ ਅਰੈਸਟ ਨਹੀਂ ਸੀ ਕਰ ਸਕਦੀ ਸੋ ਅਕਾਲ ਤਖਬ ਸਾਹਿਬ ਦੇ ਦਿੱਤੀ ਅਨੁਸਾਰ ਉਹਨੂੰ ਸਜ਼ਾ ਦਿੱਤੀ ਜਾਂਦੀ ਹਰ ਇੱਕ ਨੂੰ ਹਰ ਬੰਦੇ ਨੂੰ ਸੋ ਅੱਗੇ ਜੇ ਅਕਾਲ ਤਖਬ ਸਾਹਿਬ ਦੀ ਸਿਰਜਣਾ ਕੀਤੀ ਇਸੇ ਕਰਕੇ ਹੋਈ ਕਿ ਸਰਕਾਰਾਂ ਨੂੰ ਚੁਣੌਤੀ ਦਿੱਤੀ ਗਈ ਸੀ ਖਾਲਸਾ ਸਰਕਾਰ ਬਰਬਰ ਸੋ ਗੁਰੂ ਕਿਰਪਾ ਕਰੇ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਕਿ ਇੱਕ ਵਾਰ ਤੁਸੀਂ ਪੇਸ਼ ਕਰੋ ਸਿੰਘ ਨੂੰ ਕਿ ਅਸੀਂ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਊਗਾ ਬਾਬਾ ਜਿਹੜੇ ਬੰਦੇ ਦਾ ਸੌਦਾ ਲੱਗਾ ਆ ਉਹਦੀ ਪਛਾਣ ਹੋਈ ਉਹਦੀ ਪਛਾਣ ਕੋਈ ਨਹੀਂ ਹੋਈ ਨਾਲੇ ਤੂੰ ਸਭ ਤੋਂ ਵੱਡੀ ਗੱਲ ਇਹ ਆ ਕਿ ਅੱਜ ਆਪਸੀ ਜਦੋਂ ਵੀ ਕਿਤੇ ਬਾਹਰ ਨਿਕਲਦੇ ਆ ਸਾਰਿਆਂ ਕੋ ਆਈਡੀ ਪ੍ਰੂਫ ਜ਼ਰੂਰ ਹੁੰਦਾ ਉਹਦੀ ਜੇਬ ਦੇ ਵਿੱਚੋਂ ਕੋਈ ਆਈਡੀ ਪ੍ਰੂਫ ਨਹੀਂ ਮਿਲਿਆ ਨਾ ਕੋਈ ਆਧਾਰ ਕਾਰਡ ਨਾ ਕੋਈ ਪੈਨ ਕਾਰਡ ਕੋਈ ਵੀ ਪ੍ਰੂਫ ਨਹੀਂ ਮਿਲਿਆ ਜਿਹਨੇ ਅੰਗਸਿੰਘਾ ਵੱਲੋਂ ਵੀਡੀਓ ਵਾਇਰਲ ਕੀਤੀ ਕਿ ਜਿਹਦੇ ਵਿੱਚ ਉਹਦੇ ਨਾਲ ਆਪਾਂ ਗੱਲਬਾਤ ਕੀਤੀ ਉਹ ਬੰਦੇ ਨੇ ਜਦੋਂ ਗੱਲਬਾਤ ਕੀਤੀ ਕੀ ਦੱਸ ਰਿਹਾ ਸੀ ਉਹ ਉਹ ਗੱਲਬਾਤ ਵਿੱਚ ਦੱਸ ਰਿਹਾ ਕਿ ਮੈਨੂੰ ਕਿਸੇ ਸੁਖੀ ਨਾਮ ਦੇ ਬੰਦੇ ਨੇ ਭੇਜਿਆ ਜਿਹਨੇ ਮੈਨੂੰ ਇੰਨੇ ਪੈਸੇ ਦਿੱਤੇ ਆ ਪਹਿਲਾਂ ਸੋਆਂ ਦੀ ਫਿਰ ਹਜ਼ਾਰਾਂ ਦੀ ਗੱਲ ਕਰ ਰਿਹਾ ਮੈਂ ਇੱਥੇ ਗਲਤ ਮਲ ਧਾ ਕੇ ਕਰਨਾ ਸੀ ਮੈਂ ਲਿਖਣਾ ਸੀ ਕੁਝ ਗੁਰੂ ਗ੍ਰੰਥ ਸਾਹਿਬ ਤੇ ਇਦਾਂ ਦੀਆਂ ਗੱਲਾਂ ਵਿੱਚ ਕਰ ਰਿਹਾ ਸੀਗਾ ਉਹ ਕੀ ਜੇ ਸਿੰਘ ਸਾਹਿਬ ਨੇ ਕੀਤਾ ਹੈਗਾ ਉਹ ਕਿੱਥੇ ਰਹਿਣ ਵਾਲੇ ਆ ਤੇ ਕੀ ਨਾਮ ਉਹਨਾਂ ਦਾ ਉਹ ਕਿਹੜੇ ਬੰਕੂ ਮੱਛੀ ਰਮਨਦੀਪ ਸਿੰਘ ਲੁਧਿਆਣੇ ਦਾ ਰਹਿਣ ਵਾਲਾ ਹੈ ਹਾਂਜੀ ਤੇ ਆਏ ਦਿਨੀ ਉਹ ਕਾਰਵਾਈਆਂ ਤੇ ਰਹਿੰਦਾ ਹੀ ਮੈਂ ਇਹ ਰਮਨਦੀਪ ਸਿੰਘ ਚੰਗੀ ਤਰ੍ਹਾਂ ਜਾਣਦਾ ਮੇਰੇ ਕੋਲ ਤਕਰੀਬਨ 2 ਦਿਨ ਪਹਿਲਾਂ ਹੀ ਇੱਧਰ ਨੂੰ ਆਏ ਆ ਇਹ ਸਿੰਘ ਉਹ ਆ ਜਿਹੜਾ ਰਾਤ ਨੂੰ ਵੀ ਨਹੀਂ ਸੌਂਦਾ ਤੇ ਦਿਨ ਇਹ ਵੀ ਨਹੀਂ ਸੌਂਦਾ ਪਰसों ਰਾਤ ساری ਰਾਤ ਮੈਂ ਚਲੋ ਚੌਂਕੜਾ ਮਾਰ ਕੇ ਅਭਿਆਸ ਦਾ ਸਾਡਾ ਪੱਕਾ ਹੈ ਮੇਰੇ ਨਾਲ ਹੀ ਚੌਂਕੜਾ ਮਾਰ ਕੇ ਬੈਠਾ ਰਿਹਾ ਤੋ ਅਬੇ ਆਫੀਆ ਗੁਰੂ ਸਾਹਿਬ ਦੀ ਕਿਰਪਾ ਹੈ ਚੜ੍ਹਦੀ ਕਲਾ ਆਈ ਦੀ ਨੀ ਇਹ ਕਾਰਵਾਈ ਕੋਈ ਨੋ ਕੀ ਕਰ ਹੀ ਰਿਹਾ ਲਗਾਤਾਰ ਰਮਨ ਬਾਬਾ ਜੀ ਇੱਥੇ ਫਗਵਾੜੇ ਕਦੋਂ ਪਹੁੰਚੇ ਸੀ ਇਹ ਰਾਤ ਤਕਰੀਬਨ 10 ਵਜੇ ਰਾਤੀ ਪਹੁੰਚੇ ਆ ਇਹ ਅ ਕੱਲ ਜਿਹੜੀ ਨੰਗੀ ਰਾਤ ਇਹ ਕਿੰਨੇ ਵਜੇ ਕਿੰਨੇ ਵਜੇ ਬਾਥਰੂਮ 'ਚ ਦੇਖਿਆ ਤੁਸੀਂ ਇਹ ਤਕਰੀਬਨ ਇਹਨਾਂ ਨੇ 11 ਵਜੇ ਦੇ ਕਰੀਬ ਦੇਖਿਆ ਬਾਥਰੂਮ ਦੇ ਵਜੇ ਜਿਹੜਾ ਉਹ ਸ਼ਕਤੀਯੋਗ ਦੇ ਪਹਿਲਾਂ 1:30 10:00 10:10 ਅੰਦਰੋਂ 10 ਵਜੇ ਕੇ 10 ਮਿੰਟ ਤੇ ਐਂਟਰ ਕੀਤਾ 1:30 ਵਜੇ ਤਕਰੀਬਨ ਇਹਨੂੰ ਦੇਖਿਆ ਅੰਦਰੋਂ ਫੜਿਆ ਗੁਰਦੁਆਰੇ ਦੇ ਉ

ਮੈਡਮ ਜਿਹੜਾ ਮਰਡਰ ਹੋਇਆ ਪਹਿਚਾਨ ਮੈਡਮ ਪਲਚਾ ਹੋਇਆ ਜਿਹੜਾ ਉਹ ਇਹਨਾਂ ਦੇ ਸਿੱਖ ਸੰਗਤ ਵੱਲੋਂ ਕੀਤਾ ਗਿਆ ਤੇ ਥੋੜਾ ਬਰੀਫਿੰਗ ਕਰ ਦਿਓ ਵੀ ਪਰਚੇ ਦੋ ਸਾਡੀ ਉਹ ਇਨਵੈਸਟੀਗੇਸ਼ਨ ਦਾ ਮੈਟਰ ਹੈ ਕਿਹਦੇ ਵੱਲੋਂ ਹੋਇਆ ਕੀ ਹੋਇਆ ਉਹ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ ਅੱਛਾ ਅੱਛਾ ਅਸੀਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਇਹ ਇਹ ਹੋਇਆ ਹੈ ਐਨ ਐਫ ਆਈ ਆਰ ਹੈਜ਼ ਬੀਨ ਰਜਿਸਟਰ ਅਪਰ ਡੈੱਡ ਬੋਡੀ ਮਤਲਬ ਵਾਹੋਂ ਸੇ ਹਟਾਈ ਇਟ ਹੈਜ਼ ਬੀਨ ਸੈਂਡ ਔਰ ਜਿਹੜਾ ਬੰਦਾ ਹੈ ਉਹ ਕੋਨੇ ਆਪਣੀ ਗੁਰਸਤਰੀ ਨਹੀਂ ਜਿਹੜਾ ਮੈਨੂੰ ਜਿਹੜਾ ਇੱਕ ਉਹ ਵੀ ਆ ਰਿਵੈਰੀਫਾਈਂਡ दैट इज पार्ट ऑफ ਇਨਵੈਸਟੀਗੇਸ਼ਨ ਜਦ ਵੀ ਪਤਾ ਲੱਗੂਗਾ ਅਸੀਂ ਤੁਹਾਨੂੰ ਮੈਡਮ ਜੇ ਤੁਸੀਂ ਨਹੀਂ ਅੰਗਸਨ ਨੂੰ ਲੈ ਕੇ ਆਏ ਹੋ ਉਹ ਕੌਣ ਹੈ ਜੀ ਉਹ ਕਿਹੜੀ ਹੈ ਨਾ ਅਸੀਂ ਤੁਹਾਨੂੰ ਸਾਰੀ ਡਿਟੇਲਸ ਨਾਲ ਨਹੀਂ ਦੱਸ ਸਕਦੇ ਕਿ ਕੌਣ ਹੈ ਕੀ ਹੈ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਇਹ ਬੰਦਾ ਜਿਹੜੇ ਜਿਹੜੇ ਗੇਟ ਵੀ ਲਿਆਇਆ ਸੀ ਮੈਡਮ ਕਿਸ ਪਰਪਸ ਲਈ ਆਇਆ ਸੀ ਵੀ ਆ ਰਿਵੈਰੀਫਾਈਂ ਹੈ ਨਾ ਉਹ ਮਥਿਆਰ ਉਹ ਕੀ ਜਬ ਫੰਟੋ ਅਸੀਂ ਬੰਦਾ ਲੈ ਕੇ ਗਏ ਹੈ ਹਨਾ ਅਸੀਂ ਜਸਟ ਹੋਏ ਹੈ ਨਾ ਜਸਟ ਵੀ ਨਰਸ ਮੈਡਮ ਤੁਸੀਂ ਮੈਂ ਕਿਹਾ ਜੇ ਮੰਗ ਦਸਾ ਮਾਰ ਹੋ ਗਈ ਹੈ ਐਫ ਆਈ ਆਰ ਦੇ ਵਿੱਚ ਅਗਰ ਲੋ ਜੀ ਹੋ ਗਿਆ ਹੈਗਾ ਫਿਰ ਐਫ ਆਈ ਆਰ ਦੇ ਬਦੇ ਕਹਿੰਦਾ ਜੇ ਤੁਸੀਂ ਉਹ ਤੁਹਾਨੂੰ ਕਾਪੀ ਮਿਲ ਜਾਊਗੀ ਤੁਸੀਂ ਲੈ ਲਓ ਹੈਨਾ ਅਸੀਂ ਨਹੀਂ ਲੈਟ ਮੀ ਸੀ ਹੈਨਾ ਆਪਾਂ ਸੈਕਸ਼ਨ ਜਿਹੜੇ ਜੀ ਲਾਏ ਹੈ ਆਉ ਤੁਸੀਂ ਐਫ ਆਈ ਆਰ ਦੀ ਕਾਪੀ ਮੈਡਮ ਜਿਹੜੇ ਵਿਅਕਤੀ ਦੀ ਜਿਹੜੇ ਵਿਅਕਤੀ ਮਰਰ ਹੋਇਆ ਉਹਦਾ ਕੋਈ ਪਛਾਣ ਹੋਈ ਹੈ ਉਹ ਦੀ ਯਰ ਵੈਰੀ ਫਾਈਨ ਹੈ ਨਾ

ਹੱਲੀ ਲੋਕਾਂ ਦਾ ਕਹਿਣਾ ਕਿ ਰਾਤ ਨੂੰ 2 ਵਜੇ ਦੇ ਕਰੀਬ ਇਹ ਕਤਲ ਕੀਤਾ ਗਿਆ ਤੇ ਪੁਲਿਸ ਨੇ ਦੇਖੋ ਆਪ ਟਾਈਮ ਜਿਹੜਾ ਜੇ ਤੁਸੀਂ ਪੁੱਛੋ ਜਿਹੜਾ ਸਵਾਲ ਹੈ ਟਾਈਮ ਕਿੰਨੇ ਦੇ ਕੋਈ ਇਨਫੋਰਮੇਸ਼ਨ ਆਈ ਕਿੰਨਾ ਪਰ ਉਹ ਸਾਰਾ ਇਸ పార్ਟ ਆਫ ਇਨਵੈਸਟੀਗੇਸ਼ਨ ਅਜੇ ਕੋਈ ਨਹੀਂ ਲੱਗਿਆ ਮਤਲਬ ਕਲੀਅਰਲੀ ਨਹੀਂ ਦੱਸ ਸਕਦੇ ਥੈਟ ਇਜ਼ ਮੈਟਰ ਆਫ ਇਨਵੈਸਟੀਗੇਸ਼ਨ ਸਾਨੂੰ ਇਨਫੋਰਮੇਸ਼ਨ ਆਈ ਸੀ ਦੇ ਆਰ ਸੇਇੰਗ ਕਿ ਵੈਰੀ अर्ਲੀ ਮਾਰਨਿੰਗ ਆਈ ਸੀ ਐਂਡ ਆ ਹਾਵ ਇਦਾਂ ਦੀ ਕਿਸ਼ੀ ਸਮੱਸਿਆ ਕੋਈ ਫੀ ਸਵੇਰਾ ਤੁਸੀਂ ਕਹਿੰਦੇ ਸਵੇਰਾ ਹੋ ਰਹਾ ਹੈ ਅਲੀ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀ ਜਦੋਂ ਇਨਫੋਰਮੇਸ਼ਨ ਆਈ ਪੁਲਿਸ ਸਾਡੀ ਸਾਰੇ ਮੌਕੇ ਤੇ ਪਹੁੰਚ ਗਏ ਉਦੇ ਬਾਅਦ ਤੁਸੀਂ ਜੋ ਹੋਇਆ ਤੁਸੀਂ ਸਾਰੇ ਦੇਖਿਆ ਹੈ ਕਿ ਉੱਥੇ ਆ ਉਹ ਬੰਦਾ ਅੰਦਰ ਦੇ ਪੁਲਿਸ ਉਹਦੇ ਨਾਲੇ ਬੰਦਾ ਸੀ ਆ ਪਰ ਸਾਡੀ ਮੇਨ ਨਾ ਸਾ ਜਿਹੜੀ ਸਾਡਾ ਲਾਅਨ ਆਰਡਰ ਮਖਾਨੇ ਚ ਗਿਆ ਹਾਂ ਆ ਪਰ ਤੁਹਾਨੂੰ ਬਤਾਉਣਾ ਚਾਹੁੰਦੇ ਆ ਸਾਰਾ ਚੱਲਣਾ ਹੈ ਕਿ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਅਸੀਂ ਇਹ ਨਾ ਆਤ ਸੰਗਤ ਨੂੰ ਕੋਈ ਪਰੇਸ਼ਾਨੀ ਨਹੀਂ ਅਸੀਂ ਸਾਡੀ ਉਹੀ ਕੋਸ਼ਿਸ਼ ਹੈ ਕਿ ਗੈਟ ਬਾਡੀ ਨੂੰ ਹਟਾ ਕੇ ਉਹਦਾ ਬੰਦਾ ਹੈ ਉਹ ਮਰ ਗਿਆ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਮੈਡਮ ਇਸ ਮਾਰਡਰ ਕੋਈ ਨਹੀਂ ਕੋਈ ਸੀਸੀਟੀਵੀ ਵਗੈਰਾ ਆਈ ਹੈ ਸਾਹਮਣੇ ਉਹ ਵੀ ਵੀ ਕੰਮ ਕਰਦੇ ਰਾਈਟ ਨਾਓ ਵੀ ਆਰ ਦੈਟ ਪਾਰਟ ਇਨ ਕੇਸ ਮੈਡਮ ਉਹਨਾਂ ਨੇ ਉਹਦਾ ਮਰਡਰ ਕੀਤਾ ਜੀ ਐਵ इन्वेस्टिगेशन है ना आ भी आई एम नॉट ब्रीफिंग यू रिगार्डिंग क्राइम है ना ये और साड़ी हूँ यही ब्रीफिंग है कि लॉ एंड ऑर्डर बिल्कुल कायम है सुख शांति है है ना गुरुद्वारा दे आराम से जाके संगत दर्शन कर सकती है मैम जी दस कोई पर्ची वगैरह मिली कोई नंबर वगैरह अभी दिस इज ऑल पार्ट ऑफ इन्वेस्टिगेशन